Sarbjit sangrurvi ਦੀ ਰਚਨਾ। ਪੈਰ ਪੈਰ ਤੇ ਮੁਕਰ ਜਾਣਾ, ਪੈਰ ਪੈਰ ਤੇ ਮੁਕਰ ਜਾਣਾ, ਤੇ ਦੇ ਜਾਣਾ ਏ ਧੋਖਾ। ਦਿਲ ਵਿੱਚ ਸਨ ਜੋ ਲੱਖਾਂ ਸੱਧਰਾਂ ਸੰਗਰੂਰਵੀ, ਦਿਲ ਵਿੱਚ ਸਨ ਜੋ ਲੱਖਾਂ ਸੱਧਰਾਂ ਸੰਗਰੂਰਵੀ, ਉਹ ਸੱਧਰਾਂ ਬਦਲ ਗਈਆਂ, ਉਹ ਸੱਧਰਾਂ ਬਦਲ ਗਈਆਂ, ਪਹਿਲਾਂ ਜਿਹੀਆਂ ਨਾ ਰਹੀਆਂ ਨਜ਼ਰਾਂ ਸੰਗਰੂਰਵੀ। ਪਹਿਲਾਂ ਜਿਹੀਆਂ ਨਾ ਰਹੀਆਂ ਨਜ਼ਰਾਂ ਸੰਗਰੂਰਵੀ, ਨਜ਼ਰਾਂ ਬਦਲ ਗਈਆਂ, ਪਹਿਲਾਂ ਜਿਹੀਆਂ ਨਾ ਰਹੀਆਂ ਕਦਰਾਂ ਸੰਗਰੂਰਵੀ, ਕਦਰਾਂ ਬਦਲ ਗਈਆਂ।